बीते दिनी जिला गुरदासपुर की कलानौर थाना पुलिस द्वारा एक सौ पंद्रह ग्राम हेरोइन सहित गिरफ्तार किए गए दो कार सवार नशा तस्करों की निशानदेही पर पुलिस ने पिस्तौल और ड्रग मनी भी बरामद की गई। इस संबंधी में कलानौर के एसएचओ दिलप्रीत सिंह आईपीएस ने बताया कि कुछ दिन पहले हमें एक मुखबिर ने बताया था कि एक व्यक्ति जो कि ड्रग बेचने का कारोबार करता है, वह गुरदासपुर से कलानौर की ओर आ रहा है, तो हमने मौके पर नारावाली गांव के बस अड्डे पर नाका लगाकर वाहन की चेकिंग शुरू कर दी। इस दौरान गुरदासपुर की तरफ से आई हुई एक कार की जांच की गई तो कार में बैठे दो व्यक्तियों से एक सौ पंद्रह ग्राम हेरोइन बरामद की गई थी। बाद में उन्हें अदालत में पेश किया गया और अदालत से रिमांड लेकर उनसे पूछताछ की गई और उनकी निशानदेही पर बत्ती बोर पिस्टल, चार मैगजीन, तेईस रौंद और बानवे हज़ार ड्रग मनी भी बरामद की गई है। इस मौके पर एसएचओ दिलप्रीत सिंह ने बताया कि इन दोनों व्यक्तियों की पहचान हिमाचल प्रदेश के लवप्रीत सिंह और चतर सिंह के रूप में हुई है।
ਜਿਵੇਂ ਕਿ ਆਪਾਂ ਪਹਿਲਾਂ ਤੁਹਾਨੂੰ ਦੱਸਿਆ ਸੀ ਕਿ ਦੋ ਅਣਮਾਲੂਮ ਵਿਅਕਤੀ ਤੇ ਜਦੋਂ ਆਪਾਂ ਹੀਰੋਇਨ ਫੜੀ ਸੀ ਇੱਕ ਸੌ ਪੰਦਰਾਂ ਗ੍ਰਾਮ, ਜਿਨ੍ਹਾਂ ਦਾ ਨਾਮ ਲਵ ਖੋਖਰ ਤੇ ਚਤਰ ਸਿੰਘ ਸੀ। ਉਹਨਾਂ ਤੋਂ ਫਰਦਰ ਹੁਣ ਸਾਨੂੰ ਅੱਗੇ ਦੋ ਬੱਤੀ ਬੋਰ ਪਿਸਟਲ, ਚਾਰ ਮੈਗਜ਼ੀਨਾਂ, ਤੇਈ ਰਾਉਂਡ ਤੇ ਬਾਨਵੇਂ ਹਜ਼ਾਰ ਡਰੱਗ ਮਨੀ ਦੀ ਰਿਕਵਰੀ ਹੋਈ ਹੈ। ਮੇਰੀ ਇਹੀ ਅਪੀਲ ਹੈ ਕਿ ਜਿਹੜੀ ਸਾਡੀ ਇਨਵੈਸਟੀਗੇਸ਼ਨ ਹੈ, ਐਸਐਸਪੀ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ, ਆਪਾਂ ਇਕੱਲੀ ਰਿਕਵਰੀਜ਼ ਜਿਹੜਾ ਇੱਕ ਵਾਰ ਮੁਲਜ਼ਮ ਫੜ ਲਿਆ ਉਹਦੇ ਤੇ ਰੁਕਦੇ ਨਹੀਂ, ਆਪਾਂ ਉਹਦੇ ਅੱਗੇ ਪਿੱਛੇ ਸਾਰਾ ਸਰਚ ਕਰੀਦਾ ਤੇ ਆਪਾਂ ਤਤਪਰ ਹਾਂ ਕਿ ਜਿੰਨੇ ਵੀ ਸਾਡੇ ਸਮਾਜ 'ਚ ਇੱਦਾਂ ਦੇ ਐਲੀਮੈਂਟਸ ਹੈ ਉਹਨਾਂ ਦਾ ਨਾਸ ਤੇ ਸਫਾਇਆ ਕਰਾਂਗੇ।
ਸਰ, ਡਰੱਗ ਮਨੀ ਕਿੰਨੀ ਹੈ ਜੀ?
ਡਰੱਗ ਮਨੀ ਜੀ ਬਾਨਵੇਂ ਹਜ਼ਾਰ।
ਮੰਨੇ ਯਾਰ।
ਇਹਨਾਂ 'ਚ ਕਿਹੜੀ ਕਿਹੜੀ ਧਾਰਾ ਧਾਰਾਵਾਂ ਲੱਗੀਆਂ ਇਹਨਾਂ ਦੇ ਉੱਤੇ?
ਧਾਰਾਵਾਂ ਜੀ ਇਹਨਾਂ ਤੇ ਐਨਡੀਪੀਐਸ ਐਕਟ ਦੀਆਂ ਲੱਗੀਆਂ ਸੀ, ਜਿਵੇਂ ਕਿ ਪਹਿਲਾਂ ਮੈਂ ਦੱਸਿਆ ਸੀ ਇੱਕੀ ਬੀ ਇਕਾਹਠ ਪਚਾਸੀ, ਤੇ ਹੁਣ ਇਹਨਾਂ 'ਚ ਵਾਧਾ ਜੁਰਮ ਕਰਕੇ ਆਰਮਜ਼ ਐਕਟ ਦਾ ਆਪਾਂ ਕੀਤਾ। ਸਹੀ ਹੈ।
ਤੇ ਸਰ, ਰਿਮਾਂਡ ਜੀ ਹੋਰ ਲਿਆ ਜੀ?
ਨਹੀਂ, ਇਹਨਾਂ ਦਾ ਰਿਮਾਂਡ ਜੀ ਅੱਜ ਖਤਮ ਹੋ ਗਿਆ ਤੇ ਇਹਨਾਂ ਨੂੰ ਜੁਡੀਸ਼ੀਅਲ ਉਹਦੇ ਵੱਲ ਆਪਾਂ ਭੇਜਾਂਗੇ।
ਸਰ, ਰਿਮਾਂਡ ਦੌਰਾਨ ਦੱਸਿਆ ਸਾਰਾ ਉਹਨਾਂ ਨੇ ਵੀ।
ਰਿਮਾਂਡ ਦੌਰਾਨ ਇਹਨਾਂ ਦੀ ਜਦੋਂ ਆਪਾਂ ਤਫਤੀਸ਼ ਕੀਤੀ ਗਈ, ਇਹਨਾਂ ਦਾ ਮਲਟੀਪਲ ਟਾਈਮਸ ਆਪਾਂ ਰਿਮਾਂਡ ਲਿਆ ਤੇ ਉਹਦੇ ਵਿੱਚ ਇਹਨਾਂ ਨੇ ਅੱਗੇ ਗਾਹਾਂ ਤੋਂ ਗਾਹਾਂ ਸਾਨੂੰ ਲੀਡ ਦੇ ਕੇ ਦੱਸਿਆ।
ਅੱਛਾ ਸਰ, ਕਿੱਥੋਂ ਫੜਿਆ ਕਿੱਥੋਂ ਫੜਿਆ ਇਹ? ਬਰਾਮਦ ਕਿੱਥੋਂ?
ਇਹ ਸਰ ਨਾ ਨਾਹਰਪੁਰ ਦੇ ਨਾਕੇ।
ਨਾਰਪੁਰ ਖੱਦਰ।
ਹਾਂਜੀ,
ਸਰ, ਆਹ ਵੱਖ ਵੱਖ ਜਗ੍ਹਾ ਤੋਂ ਕਿ ਇੱਕੋ ਜਗ੍ਹਾ ਤੋਂ ਫੜਿਆ ਜੀ?
ਨੜਾ ਵਾਲੀ ਨੜਾ ਵਾਲੀ ਨਾਕੇ।
ਅੱਛਾ, ਨੜਾ ਵਾਲੀ ਤੋਂ ਫੜਿਆ। ਨਹੀਂ, ਇਹ ਸਮਾਨ ਨੜਾ ਵਾਲੀ ਫੜਿਆ ਸਰ?
ਇਹ ਉਹਦੇ ਘਰੋਂ ਤੋਂ ਸ਼ਿਕਾਰ ਮਾਸੀ।
ਸ਼ਿਕਾਰ ਮਾਸੀ ਤੋਂ ਜਾਂ ਲਵ ਕੁਮਾਰ ਲਵ ਕੁਮਾਰ ਦੇ ਘਰੋਂ।
ਕੋਈ ਹੋਰ ਬੰਦਾ ਵੀ ਫੜਿਆ? ਕੋਈ ਹੋਰ ਨਹੀਂ ਸਰ, ਕੋਈ ਫੜਿਆ ਹੋਵੇ ਨਹੀਂ?
ਹੋਰ ਸਾਡੀ ਤਫਤੀਸ਼ ਜਾਰੀ ਹੈ, ਜਿਵੇਂ ਫੜੇ ਜਾਣਗੇ ਇਹਦੇ ਵਿੱਚ ਹੋਰ ਬੰਦੇ ਆਪਾਂ ਤੁਹਾਨੂੰ ਨਾਲ ਨਾਲ ਦੱਸਦੇ ਰਹਾਂਗੇ।
ਠੀਕ ਹੈ।